ਕਹਿਣ ਲੱਗੇ, ਤੁਸੀਂ ਤਾਂ ਅੱਜ ਦੇਖਿਆ, ਇਹ ਤਾਂ ਭਾਣੇ ਬਹੁਤ ਵੱਡੇ ਵੱਡੇ ਭਾਣੇ ਵਾਪਰਨੇ ਨੇ। ਕਦੀ ਸਮਾਂ ਆਏਗਾ, ਅਸੀਂ ਅੱਜ ਕੁਰਬਾਨੀ ਦਾ ਬੂਟਾ ਲਾ ਰਹੇ ਹਾਂ, ਅਸੀਂ ਕੁਰਬਾਨੀ ਦਾ ਪੇੜ ਲਾ ਰਹੇ ਹਾਂ। ਕਹਿੰਦੇ ਯਾਦ ਰੱਖਿਆ ਜੇ, ਇਹ ਕੁਰਬਾਨੀ ਦੇ ਬੂਟੇ ਨੇ ਇੱਕ ਦਿਨ ਬਹੁਤ ਵੱਡਾ ਪੇੜ ਬਣਨਾ ਹੈ, ਇਹਨੂੰ ਫਲ ਲੱਗੇਗਾ। ਜਿਹੜਾ ਪਹਿਲਾ ਫਲ ਲੱਗੇਗਾ ਉਹਨੂੰ ਚਾਂਦਣੀ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਏਗਾ। ਇਹਨੂੰ ਦੋ ਫੁੱਲ ਲੱਗਣਗੇ ਜਿਨ੍ਹਾਂ ਨੂੰ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਏਗਾ। ਇਹਨੂੰ ਪੇੜ ਨੂੰ ਦੋ ਉਹ ਫੁੱਲ ਲੱਗਣਗੇ, ਅਜੇ ਅਣਖਿੜੇ ਹੋਣਗੇ, ਅਜੇ ਪੂਰੇ ਖਿੜਨਗੇ ਨਹੀਂ, ਅਣਖਿੜੇ ਭਾਵ ਕਿ ਛੋਟੇ ਹੋਣਗੇ, ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ ਦੇ ਵਿੱਚ ਜਿੰਦਾ ਚਿਣਾ ਕੇ ਸ਼ਹੀਦ ਕਰ ਦਿੱਤਾ ਜਾਏਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਟਾਈਮ ਪੂਰਨੇ ਪਾਏ ਸਨ, ਸਾਈਂ ਮੀਆਂ ਮੀਰ, ਇਹ ਰੋਣ ਦਾ ਵਕਤ ਨਹੀਂ, ਇਹ ਪਰਮਾਤਮਾ ਦੇ ਭਾਣੇ ਦਾ ਮੰਨਣ ਦਾ ਵਕਤ ਹੈ, ਸਮਾਂ ਹੈ, ਪਰਮਾਤਮਾ ਦੇ ਭਾਣੇ ਨੂੰ ਅਸੀਂ ਮੰਨਣਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੀਰ ਨੂੰ ਗੁਰਮੁਖੋ ਤੱਤੀ ਤਵੀ ਤੇ ਬਿਠਾ ਕੇ ਛਾਲੇ ਛਾਲੇ ਸਰੀਰ।